ਗਾਂਧੀ ਬਰਨਾਲਾ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਨਿੱਤ ਨਵੀਆਂ ਤੋਂ ਨਵੀਆਂ video ਗਾਂਧੀ ਬਰਨਾਲਾ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਇੱਕ ਹੋਰ ਮਾਮਲਾ ਗਾਂਧੀ ਬਰਨਾਲੇ ਦੇ ਨਾਲ ਜੁੜਿਆ ਹੋਇਆ ਸਾਹਮਣੇ ਜਿਵੇਂ ਹੀ ਆਉਂਦਾ ਕਿ ਉਹ ਕਿਸੇ ਲੜਕੀ ਦੇ ਨਾਲ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਫੜਿਆ ਜਾਂਦਾ, ਉਸ ਤੋਂ ਬਾਅਦ ਹੁਣ ਗਾਂਧੀ ਬਰਨਾਲੇ ਦਾ ਬਾਣਾ ਗੁਰੂ ਦੇ ਸਿੰਘਾਂ ਵੱਲੋਂ ਵਧਾ ਦਿੱਤਾ ਗਿਆ। ਇਸ ਮੌਕੇ ਦੇ ਉੱਤੇ bhai manpreet singh khalsa ਵੀ ਮੌਜੂਦ ਨਜ਼ਰ ਆਏ। ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਤੂੰ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਿਹਾ, ਹੁਣ ਤੇਰਾ ਬਾਣਾ ਵਧਾ ਦਿੰਦੇ ਆ, ਇਸ ਤੋਂ ਬਾਅਦ ਤੂੰ ਜੋ ਮਰਜ਼ੀ ਕਰੀ। ਸੋ ਦੱਸ ਦਈਏ ਕਿ ਗਾਂਧੀ ਬਰਨਾਲੇ ਦੀ ਇੱਕ video ਉਦੋਂ ਵੀ ਸਾਹਮਣੇ ਆਈ ਸੀ ਜਦੋਂ ਗਾਂਧੀ ਬਰਨਾਲੇ ਦੇ ਵੱਲੋਂ ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਵੀ ਲੋਕਾਂ ਦੇ ਵੱਲੋਂ ਕਾਫੀ ਸਵਾਲ ਖੜੇ ਕੀਤੇ ਗਏ ਸੀ, ਜਿਸ ਤੋਂ ਬਾਅਦ ਹੁਣ ਗਾਂਧੀ ਬਰਨਾਲਾ ਦਾ ਖੁਦ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ ਕਿ ਉਹ ਜਿਹੜਾ ਕਿ ਕਿਸੇ ਲੜਕੀ ਦੇ ਘਰੋਂ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਫੜਿਆ ਜਾਂਦਾ, ਉਸ ਤੋਂ ਬਾਅਦ ਇਸ ਦੇ ਉੱਤੇ ਗਾਂਧੀ ਬਰਨਾਲੇ ਦੇ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਜਾਂਦਾ, ਪਰ ਹੁਣ ਗਾਂਧੀ ਬਰਨਾਲੇ ਦਾ ਜਿਹੜਾ ਬਾਣਾ ਸੀ, ਗੁਰੂ ਦਾ ਬਾਣਾ, ਉਹ ਜਿਹੜਾ ਕਿ ਵਧਾ ਦਿੱਤਾ ਗਿਆ।
ਵਧਾ ਚੱਲ ਬਾਣਾ ਵਧਾ ਜਾ, ਬਾਣਾ ਵਧਾ।
ਬਾਣਾ ਲਾਓ, ਇਹ ਦਸਤਾਰ ਲਾਓ, ਲਾਓ ਲਾਓ ਲਾਓ।
ਗੁਰਵਿੰਦਰ ਸਿੰਘ ਬਾਣਾ ਵਧਾ, ਬਾਣਾ ਵਧਾ ਇਹਦਾ, ਕਿੱਥੇ ਮਰਜ਼ੀ ਤੁਰਿਆ ਫਿਰੇ ਫਿਰ ਮੁੜ ਕੇ ਆਪਦੀ ਔਕਾਤ ਦਿਖਾ ਗਿਆ ਇਹ।
ਆ ਦਸਤਾਰ ਵੀ ਲਾ ਓਏ, ਦਸਤਾਰ ਵੀ ਲਾ, ਲਾ ਲਾ ਲਾ।
ਸਾਰੇ ਸਿੰਘਾਂ ਨੂੰ ਬਾਬਾ ਜੀ ਇਹ ਮਾੜਾ ਕਿਹਾ ਵਾ। ਇੱਧਰ ਬਾਬਾ manpreet singh ਜੀ ਨੂੰ ਵੀ ਬਹੁਤ ਮੰਦਾ ਚੰਗਾ ਬੋਲਿਆ ਤੇ ਬਾਕੀ ਹੋਰ ਸਿੰਘਾਂ ਨੂੰ ਵੀ।
ਛੋਟਾ ਛੋਟਾ ਲਾ, ਦਮਾਲਾ ਛੋਟਾ ਕਰੋ।
ਤੇ ਇਹ ਇਹ ਇੱਕ ਇੱਥੇ ਔਰਤ ਕੋਲੇ ਫੜਿਆ ਗਿਆ ਇਹ ਰਾਮਪੁਰਾ।
ਆ ਸ਼੍ਰੀ ਸਾਹਿਬ ਵੀ ਲਾਓ। ਕੋਈ ਅਧਿਕਾਰ ਨਹੀਂ, ਕੋਈ ਅਧਿਕਾਰ ਨਹੀਂ ਤੁਹਾਨੂੰ ਬਾਣੇ ਦਾ, ਕੋਈ ਅਧਿਕਾਰ ਨਹੀਂ।
ਬਹੁਤ ਹੀ ਨਿੰਦਣਯੋਗ ਗੱਲ ਆ ਬਾਬਾ ਜੀ, ਇਹੋ ਜਿਹੇ ਬਹਿਰੂਪੀਏ ਵੜ ਗਏ ਬਾਣੇ ਦੇ ਵਿੱਚ, ਸਿੱਖਾਂ ਨੂੰ ਬਦਨਾਮ ਕਰੀ ਜਾਂਦੇ ਆ। ਜਿਹੜੇ ਚੰਗਾ ਕਾਰਜ ਕਰਦੇ ਆ ਉਹਨਾਂ ਨੂੰ ਵੀ ਇਹ ਮਾੜਾ ਕਹਿ ਰਿਹਾ। ਇਹੋ ਜਿਹੇ ਲੋਕਾਂ ਦੇ ਉੱਤੇ ਕਾਰਵਾਈ ਜਥੇਬੰਦੀਆਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਆਮ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈਗੀ।
ਸ਼੍ਰੀ ਸਾਹਿਬ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਮਿੰਟ ਜੀ ਬਾਬਾ ਜੀ,
ਇਹਦੀ ਤੇ ਇਹਦੀ ਤੇ ਵੀ ਪੁੱਛ ਕੇ ਇਹਦੀ ਤੇ
ਕਰ ਲੈਣ।
ਰਾਮਪੁਰਾ ਫੂਲ ਪਹੁੰਚੇ ਹਾਂ ਜੀ, ਠੀਕ ਹੈ। ਇਹਨੂੰ ਅ, ਸ਼ਰੇਆਮ ਇੱਥੇ ਇਹ ਲੜਕੀ ਕੋਲੇ ਉਹਨੂੰ ਮਿਲਣ ਵਾਸਤੇ ਆਉਂਦਾ ਸੀ, ਠੀਕ ਹੈ। ਤੇ ਅੱਜ ਰਾਤ ਨੂੰ, ਅੱਜ ਕਿੰਨੀ ਤਰੀਕ ਹੈ? ਗਿਆਰਾਂ ਗਿਆਰਾਂ ਤਰੀਕ ਨੂੰ ਰਾਤ ਸਾਢੇ ਅੱਠ ਦਾ ਟਾਈਮ ਹੈ ਜੀ।
ਗਿਆਰਾਂ।
ਅਸੀਂ ਇੱਥੇ ਪਹੁੰਚੇ, ਇਹਨੂੰ ਕੋਈ ਕੁੱਟਮਾਰ ਨਹੀਂ ਕੀਤੀ। ਇਹ ਗੁਰੂ ਦੇ ਬਾਣੇ ਵਿੱਚ, ਦਮਾਲੇ ਵਿੱਚ ਇਹ ਬੰਦਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਕ ਨਾ ਕਾਫੀ ਦਿਨ ਹੋ ਗਏ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਤੇ ਮੀਤ ਜਥੇਦਾਰ ਬਾਬਾ ਆਪਣਾ ਸਤਵੰਤ ਸਿੰਘ ਤੇ ਰਵੀ ਸਿੰਘ ਮਹਿਰਾਜ ਵਾਲਾ ਖਾਲਸਾ ਜੋ ਕਿ ਆਪਣੇ, ਠੀਕ ਹੈ, ਉਹਨਾਂ ਬਾਰੇ ਨਾ ਮੈਥੋਂ ਲੈਬ ਦੇ ਵਿੱਚ ਇੱਕ ਵਾਰੀ ਇੱਕ ਦੋ ਵਾਰੀ ਨਾ ਗਲਤ ਪ੍ਰਚਾਰ ਹੋ ਗਿਆ ਸੀ, ਉਹ ਵੀ ਸ਼ੱਕ ਦੇ ਤੌਰ ਤੇ, ਠੀਕ ਹੈ। ਬਲਕਿ ਇਦਾਂ ਦਾ ਕੁਝ ਵੀ ਨਹੀਂ ਸੀਗਾ, ਉਹ ਆਪਣੀ ਜਗ੍ਹਾ ਤੇ ਸਾਰੇ ਸਹੀ ਨੇ ਆ, ਮੇਰੇ ਕੋਲ ਖੜੇ ਨੇ ਇਸ ਟਾਈਮ। ਪਰ ਵੀ ਉਹ ਅੱਜ ਮੈਨੂੰ ਸ਼ੱਕ ਸਾਰਾ ਕਲੀਅਰ ਹੋ ਗਿਆ। ਆਪਾਂ ਬਾਬਾ ਜਥੇਦਾਰ ਕਲਬ ਕਲਬ ਗੁਰਵਿੰਦਰ ਤੋਂ ਤੇ ਬਾਬਾ ਸਤਵੰਤ ਤੋਂ ਤੇ ਬਾਬਾ ਰਵੀ ਤੋਂ ਆਪਾਂ ਮਾਫੀ ਮੰਗਦੇ ਹਾਂ। ਵਾਹਿਗੁਰੂ।
ਗਾਂਧੀ ਬਰਨਾਲਾ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਨਿੱਤ ਨਵੀਆਂ ਤੋਂ ਨਵੀਆਂ video ਗਾਂਧੀ ਬਰਨਾਲਾ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਇੱਕ ਹੋਰ ਮਾਮਲਾ ਗਾਂਧੀ ਬਰਨਾਲੇ ਦੇ ਨਾਲ ਜੁੜਿਆ ਹੋਇਆ ਸਾਹਮਣੇ ਜਿਵੇਂ ਹੀ ਆਉਂਦਾ ਕਿ ਉਹ ਕਿਸੇ ਲੜਕੀ ਦੇ ਨਾਲ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਫੜਿਆ ਜਾਂਦਾ, ਉਸ ਤੋਂ ਬਾਅਦ ਹੁਣ ਗਾਂਧੀ ਬਰਨਾਲੇ ਦਾ ਬਾਣਾ ਗੁਰੂ ਦੇ ਸਿੰਘਾਂ ਵੱਲੋਂ ਵਧਾ ਦਿੱਤਾ ਗਿਆ। ਇਸ ਮੌਕੇ ਦੇ ਉੱਤੇ bhai manpreet singh khalsa ਵੀ ਮੌਜੂਦ ਨਜ਼ਰ ਆਏ। ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਤੂੰ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾ ਰਿਹਾ, ਹੁਣ ਤੇਰਾ ਬਾਣਾ ਵਧਾ ਦਿੰਦੇ ਆ, ਇਸ ਤੋਂ ਬਾਅਦ ਤੂੰ ਜੋ ਮਰਜ਼ੀ ਕਰੀ। ਸੋ ਦੱਸ ਦਈਏ ਕਿ ਗਾਂਧੀ ਬਰਨਾਲੇ ਦੀ ਇੱਕ video ਉਦੋਂ ਵੀ ਸਾਹਮਣੇ ਆਈ ਸੀ ਜਦੋਂ ਗਾਂਧੀ ਬਰਨਾਲੇ ਦੇ ਵੱਲੋਂ ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਵੀ ਲੋਕਾਂ ਦੇ ਵੱਲੋਂ ਕਾਫੀ ਸਵਾਲ ਖੜੇ ਕੀਤੇ ਗਏ ਸੀ, ਜਿਸ ਤੋਂ ਬਾਅਦ ਹੁਣ ਗਾਂਧੀ ਬਰਨਾਲਾ ਦਾ ਖੁਦ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ ਕਿ ਉਹ ਜਿਹੜਾ ਕਿ ਕਿਸੇ ਲੜਕੀ ਦੇ ਘਰੋਂ ਜਿਹੜਾ ਕਿ ਨਿਹੰਗ ਸਿੰਘਾਂ ਦੇ ਵੱਲੋਂ ਫੜਿਆ ਜਾਂਦਾ, ਉਸ ਤੋਂ ਬਾਅਦ ਇਸ ਦੇ ਉੱਤੇ ਗਾਂਧੀ ਬਰਨਾਲੇ ਦੇ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਜਾਂਦਾ, ਪਰ ਹੁਣ ਗਾਂਧੀ ਬਰਨਾਲੇ ਦਾ ਜਿਹੜਾ ਬਾਣਾ ਸੀ, ਗੁਰੂ ਦਾ ਬਾਣਾ, ਉਹ ਜਿਹੜਾ ਕਿ ਵਧਾ ਦਿੱਤਾ ਗਿਆ।
ਵਧਾ ਚੱਲ ਬਾਣਾ ਵਧਾ ਜਾ, ਬਾਣਾ ਵਧਾ।
ਬਾਣਾ ਲਾਓ, ਇਹ ਦਸਤਾਰ ਲਾਓ, ਲਾਓ ਲਾਓ ਲਾਓ,
ਇੱਕ ਮਿੰਟ, ਕੱਲਾ ਕੱਲਾ ਲੜ ਕਰਕੇ ਲਾਓ।
ਗੁਰਵਿੰਦਰ ਸਿੰਘ ਬਾਣਾ ਵਧਾ, ਬਾਣਾ ਵਧਾ ਇਹਦਾ, ਕਿੱਥੇ ਮਰਜ਼ੀ ਤੁਰਿਆ ਫਿਰੇ ਫਿਰ ਮੁੜ ਕੇ ਆਪਦੀ ਔਕਾਤ ਦਿਖਾ ਗਿਆ ਇਹ।
ਵੀ ਉਹ
ਆ ਦਸਤਾਰ ਵੀ ਲਾ ਓਏ, ਦਸਤਾਰ ਵੀ ਲਾ, ਲਾ ਲਾ ਲਾ, ਛੋਟਾ ਛੋਟਾ ਲਾ, ਦਮਾਲਾ ਛੋਟਾ ਕਰੋ।
ਸਾਰੇ ਸਿੰਘਾਂ ਨੂੰ ਬਾਬਾ ਜੀ ਇਹ ਮਾੜਾ ਕਿਹਾ ਵਾ। ਇੱਧਰ ਬਾਬਾ manpreet singh ਜੀ ਨੂੰ ਵੀ ਬਹੁਤ ਮੰਦਾ ਚੰਗਾ ਬੋਲਿਆ ਤੇ ਬਾਕੀ ਹੋਰ ਸਿੰਘਾਂ ਨੂੰ ਵੀ। ਤੇ ਇਹ ਇਹ ਇੱਕ ਇੱਥੇ ਔਰਤ ਕੋਲੇ ਫੜਿਆ ਗਿਆ ਇਹ ਰਾਮਪੁਰਾ।
ਆ ਸ਼੍ਰੀ ਸਾਹਿਬ ਵੀ ਲਾਓ। ਕੋਈ ਅਧਿਕਾਰ ਨਹੀਂ, ਕੋਈ ਅਧਿਕਾਰ ਨਹੀਂ ਤੁਹਾਨੂੰ ਬਾਣੇ ਦਾ, ਕੋਈ ਅਧਿਕਾਰ ਨਹੀਂ।
ਬਹੁਤ ਹੀ ਨਿੰਦਣਯੋਗ ਗੱਲ ਆ ਬਾਬਾ ਜੀ, ਇਹੋ ਜਿਹੇ ਬਹਿਰੂਪੀਏ ਵੜ ਗਏ ਬਾਣੇ ਦੇ ਵਿੱਚ, ਸਿੱਖਾਂ ਨੂੰ ਬਦਨਾਮ ਕਰੀ ਜਾਂਦੇ ਆ। ਜਿਹੜੇ ਚੰਗਾ ਕਾਰਜ ਕਰਦੇ ਆ ਉਹਨਾਂ ਨੂੰ ਵੀ ਇਹ ਮਾੜਾ ਕਹਿ ਰਿਹਾ। ਇਹੋ ਜਿਹੇ ਲੋਕਾਂ ਦੇ ਉੱਤੇ ਕਾਰਵਾਈ ਜਥੇਬੰਦੀਆਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਆਮ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈਗੀ।
ਸ਼੍ਰੀ ਸਾਹਿਬ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਮਿੰਟ ਜੀ ਬਾਬਾ ਜੀ,
ਇਹਦੀ ਤੇ ਇਹਦੀ ਤੇ ਵੀ ਪੁੱਛ
ਕਰ ਲੈਣ।
ਰਾਮਪੁਰਾ ਫੂਲ ਪਹੁੰਚੇ ਹਾਂ ਜੀ, ਠੀਕ ਹੈ। ਇਹਨੂੰ ਸ਼ਰੇਆਮ ਇੱਥੇ ਇਹ ਲੜਕੀ ਕੋਲੇ ਉਹਨੂੰ ਮਿਲਣ ਵਾਸਤੇ ਆਉਂਦਾ ਸੀ, ਠੀਕ ਹੈ। ਤੇ ਅੱਜ ਰਾਤ ਨੂੰ, ਅੱਜ ਕਿੰਨੀ ਤਰੀਕ ਹੈ? ਗਿਆਰਾਂ
ਗਿਆਰਾਂ।
ਗਿਆਰਾਂ।
ਗਿਆਰਾਂ ਤਰੀਕ ਨੂੰ ਰਾਤ ਸਾਢੇ ਅੱਠ ਦਾ ਟਾਈਮ ਹੈ ਜੀ। ਅਸੀਂ ਇੱਥੇ ਪਹੁੰਚੇ, ਇਹਨੂੰ ਕੋਈ ਕੁੱਟਮਾਰ ਨਹੀਂ ਕੀਤੀ। ਇਹ ਗੁਰੂ ਦੇ ਬਾਣੇ ਵਿੱਚ, ਦਮਾਲੇ ਵਿੱਚ ਇਹ ਬੰਦਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਕ ਨਾ ਕਾਫੀ ਦਿਨ ਹੋ ਗਏ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਤੇ ਮੀਤ ਜਥੇਦਾਰ ਬਾਬਾ ਆਪਣਾ ਸਤਵੰਤ ਸਿੰਘ ਤੇ ਰਵੀ ਸਿੰਘ ਮਹਿਰਾਜ ਵਾਲਾ ਖਾਲਸਾ ਜੋ ਕਿ ਆਪਣੇ, ਠੀਕ ਹੈ, ਉਹਨਾਂ ਬਾਰੇ ਨਾ ਮੈਥੋਂ ਲੈਬ ਦੇ ਵਿੱਚ ਇੱਕ ਵਾਰੀ ਇੱਕ ਦੋ ਵਾਰੀ ਨਾ ਗਲਤ ਪ੍ਰਚਾਰ ਹੋ ਗਿਆ ਸੀ, ਉਹ ਵੀ ਸ਼ੱਕ ਦੇ ਤੌਰ ਤੇ, ਠੀਕ ਹੈ। ਬਲਕਿ ਇਦਾਂ ਦਾ ਕੁਝ ਵੀ ਨਹੀਂ ਸੀਗਾ, ਉਹ ਆਪਣੀ ਜਗ੍ਹਾ ਤੇ ਸਾਰੇ ਸਹੀ ਨੇ ਆ, ਮੇਰੇ ਕੋਲ ਖੜੇ ਨੇ ਇਸ ਟਾਈਮ। ਪਰ ਵੀ ਉਹ ਅੱਜ ਮੈਨੂੰ ਸ਼ੱਕ ਸਾਰਾ ਕਲੀਅਰ ਹੋ ਗਿਆ। ਆਪਾਂ ਬਾਬਾ ਜਥੇਦਾਰ ਕਲਬ ਕਲਬ ਗੁਰਵਿੰਦਰ ਤੋਂ ਤੇ ਬਾਬਾ ਸਤਵੰਤ ਤੋਂ ਤੇ ਬਾਬਾ ਰਵੀ ਤੋਂ ਆਪਾਂ ਮਾਫੀ ਮੰਗਦੇ ਹਾਂ। ਵਾਹਿਗੁਰੂ।